ਸਰ ਕੀ ਨਾਜ਼ੀ ਆਪਣਾ ਮੇਰਾ ਨਾਮ ਬਿਆਨਤ ਕਿੰਗਰ ਆ ਸਾਬਕਾ ਮਿਊਸਪਲ ਕਾਉਂਸਲਰ ਆ ਅੱਜ ਜਿਹੜਾ ਕੈਂਡਲ ਮਾਰਚ ਕੱਢਾ ਜਾ ਰਿਹਾ ਕਲੱਬ ਚੌਂਕ ਦੇ ਵਿੱਚੋਂ ਸਮੂਹ ਜਿਹੜੇ ਹੈਗੇ ਨੇ ਸਮਾਜਿਕ ਆਗੂ ਲਾ ਲਈ ਆ ਆਪਾਂ ਸਰਬਦਰਧ ਮਤ ਲੋਕ ਇਕੱਠੇ ਹੋ ਕੇ ਕੱਢ ਰਹੇ ਨੇ ਕੀ ਕਹਿਣਾ ਚਾਹੋਗੇ ਇਸ ਮਾਮਲੇ ਵਿੱਚ ਦੇਖੋ ਮਲੇਰ ਕੋਟਲਾ ਅਸੀਂ ਸ਼ੁਰੂ ਤੋਂ ਹੀ ਕਹਿੰਦੇ ਕਿ ਗੁਲਦਸੇ ਦਾ ਸ਼ਹਿਰ ਹੈ ਅੱਜ ਜਿਹੜਾ ਇਕੱਠ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਪਹਿਲਗਾਉਂ ਦੇ ਵਿੱਚ ਇੱਕ ਬਹੁਤ ਦੁਖ ਭਰੀ ਘਟਨਾ ਹੋਈ ਹੈ ਜੋ ਮਤਲਬ ਇੱਕ ਨਿਹੱਤੇ ਲੋਕਾਂ ਨੂੰ ਇੱਕ ਗੋਲੀਆਂ ਨਾਲ ਉਹਨਾਂ ਨੂੰ ਮਾਰਿਆ ਗਿਆ ਉਸ ਦੇ ਰੋਸ਼ਵਜੋਂ ਤੁਸੀਂ ਅੱਜ ਦੇਖ ਲਓ ਖੁਦ ਦੇਖ ਲਓ ਜੋ ਮਲੇਰ ਕੋੜਲਾ ਗੁਲਦਸੇ ਦਾ ਸ਼ਹਿਰ કહਾਇਆ ਜਾਂਦਾ ਹੈ ਅੱਜ ਤੁਹਾਡੇ ਸਾਹਮਣੇ ਸਬੂਤ ਹੈ ਇਹਦੇ ਵਿੱਚ ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਇਸ ਧਰਮਾਂ ਦੇ ਲੋਕ ਇੱਥੇ ਇਕੱਠੇ ਨੇ ਔਰ ਇਸ ਚੀਜ਼ ਦਾ ਅਸੀਂ ਰੋਸ਼ ਜ਼ਾਹਰ ਕਰਾਂਗੇ ਤਾਂ ਕਿ ਜਿਹੜੇ ਵੀ ਉੱਥੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਨੂੰ ਵੀ ਲੋਕਾਂ ਨੂੰ ਪਤਾ ਲੱਗੇ ਵੀ ਇਸ ਹਿੰਦੁਸਤਾਨ ਦੇ ਜਿਹੜਾ ਕਾਨੂੰਨ ਹੈ ਵੀ ਇੰਨਾ ਸਖਤ ਹੈ ਤਾਂ ਕਿ ਲੋਕਾਂ ਨੂੰ ਜਿਹੜੀ ਹੱਤਿਆ ਤੇ ਲੋਕਾਂ ਮਾਰੇ ਉਹਨਾਂ ਨੂੰ ਵੱਤ ਵਤ ਸਜ਼ਾ ਮਿਲ ਸਕੇ ਜਿਹੜੇ ਨੱਥੇ ਲੋਕਾਂ ਦੀ ਮੌਤ ਹੋਈ ਹੈ ਜਿਹਨਾਂ ਤੇ ਹਮਲਾ ਹੋਇਆ ਇਸ ਦਾ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਇਸ ਦਾ ਜ਼ਿੰਮੇਵਾਰ ਤਾਂ ਤੁਹਾਡੇ ਸਾਹਮਣੇ ਜੋ ਗਰਵਾਦੀ ਇੱਥੇ ਹੈਗੇ ਜੋ ਆਟੋਮੈਟਿਕਲੀ ਇੱਕ ਕਸ਼ਮੀਰ ਦਾ ਮੁੱਦਾ ਤੁਹਾਨੂੰ ਪਤਾ ਸ਼ੁਰੂ ਤੋਂ ਇੱਕ ਵਰਲਡ ਲੈਵਲ ਤੇ ਇੱਕ ਸੈਂਸਿਟਿਵ ਮੁੱਦਾ ਬਣਿਆ ਹੋਇਆ ਜਿਸ ਨੂੰ ਦੇਖਦੇ ਹੋਏ ਉਹ ਚਾਹੁੰਦੇ ਨਹੀਂ ਵੀ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਹੋਵੇ ਉਸ ਚੀਜ਼ ਨੂੰ ਨੱਥ ਪਾਉਣ ਲਈ ਅਸੀਂ ਭਾਰਤ ਸਰਕਾਰ ਨੂੰ ਕਹਾਂਗੇ ਉਸ ਇਹ ਜਿਹੇ ਜਿਹੜੇ ਖਰਾਬ ਕਰਦੇ ਦੇਖੋ ਉੱਥੇ ਜਿਹੜੇ ਲੋਕ ਰੋਜ਼ਗਾਰ ਉਹਨਾਂ ਦਾ ਵੀ ਖਤਮ ਕਰ ਰਹੇ ਨੇ ਇਹ ਨਹੀਂ ਵੀ ਕਿਸੇ ਹੋਰ ਦਾ ਉਹਨਾਂ ਦਾ ਵੀ ਬਿਨਸ ਖਰਾਬ ਹੋ ਰਿਹਾ ਇਸ ਇੱਥੋਂ ਜਿਹੜੇ ਜਾਣਦੇ ਨੇ ਹਿਲ ਸਟੇਸ਼ਨ ਤੇ ਉੱਥੇ ਘੁੰਮਣ ਫਿਰਨ ਜਾਂਦੇ ਤੇ ਸਾਦਾ ਦੇਖੋ ਉੱਥੇ ਕੰਮ ਚੱਲਦਾ ਉਸ ਚੀਜ਼ ਨੂੰ ਰੋਕਣ ਲਈ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਅਸੀਂ ਸਰਕਾਰ ਨੂੰ ਹਿੰਦੂਸਤਾਨ ਸਰਕਾਰ ਨੂੰ ਕਹਾਂਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਜਿਹੜੇ ਬਾਰਡਰ ਨੇ ਉਹ ਫੁੱਲ ਸਕਿਉਰਿਟੀ ਟਾਈਡ ਕਿਤੇ ਜਾਣ ਆਖਰ ਕਿਤੇ ਦਾ ਢਿੱਲ ਹੋਈ ਹੋਈਗੀ ਨਾ ਜਿੱਥੋਂ ਆਏ ਨੇ ਅਸੀਂ ਜਾਣਦੇ ਆ ਵੀ ਪੂਰੀ ਸਿਕਿਉਰਿਟੀ ਸਖਤ ਕੀਤੀ ਜਾਵੇ ਔਰ ਜਿਨ੍ਹਾਂ ਨੇ ਇਹ ਕੀਤਾ ਔਰ ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਸਖਤ ਤੋਂ ਸਖਤ ਚੌਕ ਦੇ ਵਿੱਚ ਖੜਾ ਕੇ ਗੋਲੀਆਂ ਮਾਰੀਆਂ ਜਾਣ ਅਸੀਂ ਇਹ ਕਹਾਗੇ ਕੀ ਕਹਿਣਾ ਚਾਹਾਂਗੇ ਤੁਸੀਂ ਕੀ ਨਾਂ ਭਰਾਜੀ ਆਪਣਾ ਮੇਰਾ ਨਾਮ ਬਲਜਿੰਦਰ ਸਿੰਘ ਰਸੋਈ ਕੀ ਕਹਿਣਾ ਚਾਹਾਂਗੇ ਜਿਹੜਾ ਅੱਜ ਦਾ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਸਰ ਜਿਹੜਾ ਆਪਣੇ ਪਬਲਿਕ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਰੋਸ ਪਾਇਆ ਜਾ ਰਿਹਾ ਕੀ ਕਹੋਗੇ ਇਸ ਸੰਬੰਧ ਵਿੱਚ ਮੈਂ ਬਲਜਿੰਦਰ ਸਿੰਘ ਰਸੋਈ ਬਜਰਪੁਰਾ ਅਕਾਲੀ ਦਲ ਵਾਰਿਸ ਪੰਜਾਬ ਦਾ ਸਾਡੀ ਪੂਰੀ ਟੀਮ ਆਈ ਹੈ ਅਕਾਲੀ ਦਲ ਵਾਰਿਸ ਪੰਜਾਬ ਦੀ ਜਿਹੜੀ ਬਹੁਤ ਨਿੰਦਣਯੋਗ ਕਾਰਵਾਈ ਹੈ ਮਨੁੱਖਤਾ ਦਾ ਘਾਣਾ ਇਨਸਾਨੀਅਤ ਦੇ ਹੱਕ ਦੇ ਵਿੱਚ ਅਸੀਂ ਵੀ ਕਿਸੇ ਵੀ ਕੋਈ ਵੀ ਬੰਦਾ ਨਜਾਇਜ਼ ਜਿਹੜਾ ਮਾਰਿਆ ਜਾਂਦਾ ਚਾਹੇ ਉਹ ਕਿਸੇ ਵੀ ਧਰਮ ਦਾ ਜਿਹੜਾ ਧਾਰਮਿਕ ਇਹ ਸਿਸਟਮ ਨੂੰ ਅੰਜਾਮ ਦਿੱਤਾ ਜਾਂਦਾ ਨਾ ਧਰਮ ਤੌਰ ਤੇ ਵੀ ਇਹ ਹਿੰਦੂ ਮੁਸਲਮਾਨ ਸਿੱਖ ਸਾਈਆਂ ਦਾ ਅਸੀਂ ਦੇਖੋ ਤੁਸੀਂ ਜਿਵੇਂ ਤੁਹਾਨੂੰ ਕਿੰਗਰ ਸਾਹਿਬ ਨੇ ਦੱਸਿਆ ਵੀ ਅਸੀਂ ਸਾਰੇ ਮੁਸਲਮਾਨ ਸਿੱਖ ਹਿੰਦੂ ਪਰਾਪਰਾ ਅਸੀਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਅਸੀਂ ਭਰਾ ਭਰਾ ਰਹਨੇ ਆ ਵਧੀਆ ਤਰੀਕੇ ਨਾਲ ਰਹਨੇ ਆ ਪਰ ਜੇ ਅਸੀਂ ਇਹਨੂੰ ਡੀਪਲੀ ਸੋਚੀਏ ਨਾ ਪਾਰਦਰਸ਼ੀ ਸੋਚ ਨਾਲ ਸੋਚੀਏ ਤਾਂ ਇੰਡੀਆ ਦੀ ਜਿਹੜੀ ਸਰਕਾਰ ਆ ਭਾਰਤ ਦੀ ਉਹ ਅੱਜ ਬਿਲਕੁਲ ਫੇਲ ਹੋ ਚੁੱਕੀ ਆ ਜਿਹੜੀਆਂ ਦੇਖੋ ਤੇ ਮਿਲਟਰੀ ਆ ਉਹ ਵੀ ਫੇਲ ਹੋ ਚੁੱਕੀ ਆ ਬੀਐਸਐਫ ਫੇਲ ਹੋ ਚੁੱਕੀ ਆ ਸੀਆਰਪੀਐਫ ਫੇਲ ਹੋ ਚੁੱਕੀ ਆ ਇੰਡੀਆ ਦੀਆਂ ਕਿੰਨੀਆਂ ਏਜੰਸੀਆਂ ਨੇ ਉਹ ਸਾਰੀਆਂ ਫੇਲ ਹੋ ਚੁੱਕੀਆਂ ਨੇ ਜਿਹੜੀਆਂ ਸਾਡੇ ਭੈਣਾ ਭਰਾਵਾਂ ਦੇ ਉੱਤੇ ਤੂਰ ਤੇ ਗਿਆ ਦੇ ਮਤਲਬ ਬੰਬ ਧਮਾਕਿਆਂ ਦੇ ਨਾਲ ਬੰਦੇ ਮਾਰਤੇ ਤੇ ਇਹ ਨਦੀ ਏਜੰਸੀਆਂ ਤੇ ਫੌਜ ਕਿੱਥੇ ਗਈ ਆ ਮੋਦੀ ਸਾਹਿਬ ਨੂੰ ਅਸੀਂ ਅਮਿਤ ਸ਼ਾਹ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੀਆਂ ਤੇਰੀਆਂ ਏਜੰਸੀਆਂ ਨੇ ਐਡੀ ਮਿਲਟਰੀ ਆ ਐਡਾ ਤਰਕੋ ਧਰਮਧਾਰਾ ਤੇ ਅੱਜ ਉਹ ਸਾਡੀ ਤੋਂ ਸੁਰੱਖਿਆ ਨਹੀਂ ਕਰ ਸਕਦਾ ਸਾਡੀ ਜਿਹੜੀ ਸੁਰੱਖਿਆ ਉਹ ਬਿਲਕੁਲ ਇੰਡੀਆ ਸਰਕਾਰ ਸੁਰੱਖਿਆ ਦੀ ਪਵੰਦ ਹੈ ਤੇ ਬਹੁਤ ਵੱਡਾ ਦਾਵਾ ਕਰ ਰਹੀ ਆ 56 ਇੰਚ ਦਾ ਛਾਤੀ ਵਾਲਾ ਮੋਦੀ ਅੱਜ ਸਾਡੀ ਹਿੰਦੂਆਂ ਨੂੰ ਉੱਥੇ ਦਾ ਕਤਲੇਆਮ ਹੋ ਗਿਆ ਹਿੰਦੂਆਂ ਦਾ ਇਹਦਾ ਜ਼ਿੰਮੇਵਾਰ ਅਸੀਂ ਤਾਂ ਕਹਿੰਦੇ ਸਾਡੀ ਜਿਹੜੀ ਇੰਡੀਆ ਸਰਕਾਰ ਹੈ ਉਹ ਇਹ ਸਾਰਾ ਸਿਸਟਮ ਉਹਦਾ ਵਹਿਲੂ ਚੁੱਕਿਆ ਉਹ ਜ਼ਿੰਮੇਵਾਰ ਆ ਜੇ ਜਿਨ੍ਹਾਂ ਨੇ ਵੀ ਇਹ ਕਤਲੇਆਮ ਕਰਿਆ ਚਾਹੇ ਉਹ ਕੋਈ ਵੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਔਰ ਦੂਜੇ ਨੰਬਰ ਤੇ ਇਹਦੀ ਇੰਡੀਆ ਸਰਕਾਰ ਆ ਜਿਹੜੀ ਇਹਨੂੰ ਕ ਮੰਤਰੀ ਪੱਧਰ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ ਤੇ ਇਸ ਤੋਂ ਪਹਿਲਾਂ 2004 ਵਿੱਚ ਇਹਦਾ ਚਿੱਠੀ ਸਿੰਗਾਪੁਰਾ ਦੇ ਵਿੱਚ ਸਿੱਖ ਮਾਰੇ ਗਏ ਨੇ ਜਿਸ ਤਰ੍ਹਾਂ ਹਿੰਦੂ ਮਾਰੇ ਗਏ ਨੇ ਉਹਰੇ ਉਸ ਤਰ੍ਹਾਂ ਸਿੱਖ ਵੀ ਮਾਰੇ ਗਏ ਤੇ 2004 ਦੇ ਵਿੱਚ ਅਸੀਂ ਉਸ ਟਾਈਮ ਦੀ ਅਬਦੁਲ ਕੁਲਾਮ ਸਾਡੇ ਰਾਸ਼ਟਰਪਤੀ ਸੀਗੇ ਉਹਨਾਂ ਨੂੰ ਬੜੀਆਂ ਅਸੀਂ ਬੇਨਤੀਆਂ ਕੀਤੀਆਂ ਨੇ ਵੀ ਉਸ ਟਾਈਮ ਇੱਕ ਤੁਹਾਨੂੰ ਟੈਕਨੀਕਲ ਗੱਲ ਦੱਸਦਾ ਜਿੱਤੋਂ ਸ਼ੱਕ ਪੈਦਾ ਹੁੰਦੀ ਆ ਉਸ ਟਾਈਮ ਬੈਲ ਕਲੈਂਟਨ ਆਂ ਇੰਡੀਆ ਦੇ ਦੌਰੇ ਤੇ ਆਏ ਸੀਗੇ ਅਸੀਂ ਉਸ ਟਾਈਮ ਵੀ ਕਿਹਾ ਵੀ ਜਿਹੜੇ ਸਿੱਖ ਮਾਰੇ ਗਏ ਨੇ ਇੰਡੀਆ ਦੇ ਦੌਰੇ ਤੇ ਰਾਸ਼ਟਰਪਤੀ ਆ ਅਮਰੀਕਾ ਦਾ ਵੀ ਇਹਨੂੰ ਕ ਮੰਤਰੀ ਪਦਰ ਤੇ ਜਾਂਚ ਹੋਵੇ ਪਰ ਉਹਦੀ ਇੰਡੀਆ ਗਵਰਨਮੈਂਟ ਨੇ ਅਬਦੁਲ ਕੁਲਾਮ ਨੇ ਰਾਸ਼ਟਰਪਤੀ ਸਾਹਿਬ ਸੀਗੇ ਸਾਡੇ ਉਹਨਾਂ ਨੇ ਕੋਈ ਜਾਂਚ ਦੀ ਕੋਈ ਕਾਰਵਾਈ ਨਹੀਂ ਕੀਤੀ ਅੱਜ 2004 ਤੋਂ 20 ਸਾਲ ਹੋ ਗਏ 21 ਮਹੀਨੇ ਚੱਲ ਪਿਆ ਉਹਦੀ ਗੱਲ ਬਚਾ ਲੈ ਟੋਕੂਗਾ ਦੇਖੜ ਦੇ ਵਿੱਚ ਆ ਵੀ ਜਿੰਨਾ ਕਿਚਰਾ ਆਗੂ ਜਥੇਬੰਦੀਆਂ ਦੇ ਜਾਂ ਪਬਲਿਕ ਰੌਲਾ ਪਾਉਂਦੀ ਆ ਕੈਂਡਲ ਮਾਰਚ ਕਰਦੀ ਆ ਧਰਨੇ ਲਾਉਂਦੀ ਆ ਉਹਨਾਂ ਕਿਹੜੀ ਸਰਕਾਰਾਂ ਦੇ ਜਿਹੜੀ ਜਾਗਦੇ ਰਹਿੰਦੇ ਉਹ ਬਾਅਦ ਵਿੱਚ ਮੈਨੂੰ ਲੱਗਦਾ ਫੇਰ ਸੌਂ ਜਾਂਦੇ ਨੇ ਫੇਰ ਮੁੜ ਕੇ ਭੁੱਲ ਭਾਲ ਜਾਂਦੇ ਨੇ ਇਹ ਚੀਜ਼ਾਂ ਨਹੀਂ ਜੀ ਇਹ ਫੇਰ ਸੌਂਦੇ ਨਹੀਂ ਹੈਗੇ ਅਸੀਂ ਜਿਹੜੇ ਭਾਈਚਾਰ ਸਾਡੀ ਸਾਂਝ ਜਿਹੜੀ ਖਰਾਬ ਕਰਨ ਦੀ ਕੋਸ਼ਿਸ਼ ਕਰੇ ਸਾਡੀ ਸਾਂਝ ਤਾਂ ਖਰਾਬ ਨਹੀਂ ਹੋ ਰਹੀ ਅੱਜ ਜਿਹੜਾ ਅੱਜ ਵੀ ਅਸੀਂ ਕਹਿ ਰਹੇ ਆ ਉਹਨੂੰ ਤਾਂ 21 ਸਾਲ ਹੋ ਗਏ ਅੱਜ ਵੀ ਹਿੰਦੂ ਭਾਈਚਾਰਾ ਸਾਡਾ ਮਾਰਿਆ ਗਿਆ ਯਾਰ ਉੱਥੇ ਸਿੱਧਾ ਹੋਂ ਕਤਲਿਆਂ ਕਰਤਾ ਕੋਈ ਵਿਚਾਰਾ ਮਹੀਨਾ ਹੋ ਗਿਆ ਵਿਆਹ ਨੂੰ ਕੋਈ ਕਿਵੇਂ ਕੋਈ ਐਨਜੋਇਮੈਂਟ ਕਰਨ ਜਾ ਰਹੇ ਸੀਗੇ ਤੇ ਅੱਜ ਅਸੀਂ ਅੱਜ ਵੀ ਸਰਕਾਰ ਨੂੰ ਕਹਿੰਦੇ ਸਾਰੇ ਹਿੰਦੂ ਭਾਈਚਾਰਾ ਇੱਕ ਇੱਕ ਲਾਮਬੰਦ ਹੋ ਜਵੇ ਸਰਕਾਰ ਨੂੰ ਸਪਸ਼ਟ ਤੌਰ ਤੇ ਸਾਡਾ ਸਾਡਾ ਕਹੇ ਅਸੀਂ ਵੀ ਕਹਿੰਦੇ ਆ ਇਸ ਭਾਰਤ ਸਰਕਾਰ ਇਸ ਦੀ ਕ ਮੰਤਰੀ ਪਦਰ ਤੇ ਜਾਂਚ ਹੋਵੇ ਜਿਹੜੀ ਸਾਡੀ ਰਾਸ਼ਟਰਪਤੀ ਜੀ ਆ ਹੁਣ ਵੀ ਮੁਰਮਰੂ ਤ ਤ ਦ੍ਰੋਪਤੀ ਮੁਰਮਰੂ ਆ ਜਿਹੜੀ ਅਸੀਂ ਉਸ ਰਾਸ਼ਟਰਪਤੀ ਨੂੰ ਵੀ ਕਹਿੰਦੇ ਆ ਵੀ ਐਸੇ ਹਿੰਦੂ ਆ ਜਿਹੜੇ ਮਾਰੇ ਨੇ ਇਹਨਾਂ ਦੀ ਕ ਮੰਤਰੀ ਜੇ ਤੁਸੀਂ ਸਵਿਰਦੋ ਤੱਕ ਮੰਤਰੀ ਪੱਧਰ ਤੇ ਦੀ ਜਾਂਚ ਹੋਣੀ ਚਾਹੀਦੀ ਹੈ ਪਤਾ ਲੱਗੇ ਉਹ ਅੱਤਵਾਦੀ ਨੇ ਉਹ ਇਹਨਾਂ ਨੇ ਕਤਲ ਕਿਉਂ ਕੀਤਾ ਗਿਆ ਜੇ ਜੇ ਉਹਦੀ ਏਜੰਸੀ ਇਹ ਜਾਂਚ ਨਹੀਂ ਕਰਉਦੀ ਫੇਰ ਸ਼ੱਕ ਦਾ ਘੇਰਾ ਦੇਖੋ ਨਾ 21 ਸਾਲ ਚੁੱਚੀ ਸਿੰਘਪੁਰਾ ਦਾ ਹੋਇਆ ਤੇ ਨਾ ਸਿੰਘ ਚੁੱਚੀ ਸਿੰਘਪੁਰਾ ਦਾ ਹੋਇਆ ਤੇ ਨਾ ਉਹਦੀ ਜਾਂਚ ਹੋਣੀ ਚਾਹੀਦੀ ਹੈ ਕੀ ਕਹਿਣਾ ਚਾਹੋਂ ਕੀ ਨਾਂ ਭਰਿਆ ਆਪਣਾ ਤੇ ਵਿੱਚ ਆਪਾਂ ਕੈਂਡਲ ਮਾਰਚ ਨੂੰ ਸ਼ੁਰੂ ਕਰਨਾ ਹੈ ਦੇਖੋ ਜਿਹੜਾ ਅੱਜ ਦਾ ਸੀ ਪ੍ਰੋਟੈਸਟ ਕਰ ਰਹੇ ਹਾਂ ਮਲੇਰਕੋਟਲਾ ਸਿਟੀ ਦੇ ਵਿੱਚ ਇਹ ਸਾਡੇ ਜਿਹੜੇ ਭਾਈਚਾਰਕ ਸੰਘ ਆ ਅੱਜ ਅਸੀਂ ਦਿਖਾ ਰਹੇ ਹਾਂ ਵੀ ਵਾਕਈ ਸਾਡਾ ਹਿੰਦੂ ਸਿੱਖ ਮੁਸਲਮਾਨ ਇਕਤਾ ਇਕੱਠੇ ਨੇ ਪਰ ਜਿਹੜਾ ਇਹ ਪਹਿਲਗਾਮ ਦੇ ਵਿੱਚ ਹੋਇਆ ਉਹ ਬਹੁਤ ਮਤਭਾਗੀ ਘਟਨਾ ਹੋਈ ਆ ਚਾਹੇ ਉਹ ਸਾਡੇ ਹਿੰਦੂ ਵੀਰ ਨੇ ਚਾਹੇ ਕੋਈ ਹੋਰ ਕਮਿਊਨਿਟੀ ਨੂੰ ਬਿਲੋਂਗ ਕਰਦਾ ਪਰ ਜਿਹੜੀ ਕਿਸੇ ਤੇ ਵੀ ਕਿਸੇ ਤੇ ਵੀ ਇਸ ਤਰ੍ਹਾਂ ਦੀ ਸੱਜ ਜੁ ਹੋਣਾ ਜਾਂ ਬੰਦੇ ਨੂੰ ਮਾਰ ਦੇਣਾ ਸਰਿਆਂ ਮਾਰ ਦੇਣਾ ਆਤਵਾਦੀਆਂ ਨੂੰ ਮਾਰ ਦੇਣਾ ਸਾਰੇ ਧਰਮਾਂ ਦੇ ਲੋਕ ਅੱਜ ਕੈਂਡਲ ਮਾਰਚ ਦੇ ਵਿੱਚ ਸ਼ਾਮਿਲ ਹੋਏ ਉਹ ਬਹੁਤ ਹੀ ਮੱਤ ਭਾਗੀ ਘਟਨਾ ਹੋਈ ਹੈ ਅਸੀਂ ਕੈਂਡਲ ਮਾਰਚ ਅੱਜ ਗੱਡ ਰਹੇ ਹਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਜਿਨ੍ਹਾਂ ਦੇ ਪਰਿਵਾਰ ਅਸਲ ਦੁੱਖ ਦਾ ਉੱਥੇ ਆ ਵੀ ਜਿਹੜੇ ਪਰਿਵਾਰਾਂ ਦੇ ਅੱਜ ਜੀ ਚਲੇ ਗਏ ਪਹਿਲਗਾਮ ਕਾਜਦਾ ਇੰਡੀਆ ਦਾ ਜਿਹੜਾ ਇੱਕ 파ਟ ਸੀਗਾ ਉਹ ਜਦੋਂ ਦੀ 370 ਦਾ ਹਟਾਈ ਆ ਇੰਡੀਆ ਦੇ ਲੋਕ ਇੰਨੇ ਜ਼ਿਆਦਾ ਟੂਰਿਸਟ ਜਾ ਰਹੇ ਸੀਗੇ ਮੈਂ ਖੁਦ ਟੂਰਿਸਟ ਗਿਆ ਪੈਲਗਾਮ ਜਾ ਕੇ ਆਇਆ ਇੰਨਾ ਜ਼ਿਆਦਾ ਮਤਲਬ ਵਧੀਆ ਉੱਥੇ ਇੰਨੀ ਡਿਵੈਲਪਮੈਂਟ ਹੋ ਗਈ ਸੀ ਪਬਲਿਕ ਨੂੰ ਹਵਾਈ ਜਹਾਜ਼ ਨਹੀਂ ਟਿਕਟਾਂ ਵੀ ਨਹੀਂ ਮਿਲਦੀਆਂ تھیں ਇਥੇ ਲੋਕਾਂ ਨੂੰ ਇੰਨਾ ਟੂਰਿਸਟ ਜਾ ਰਿਹਾ ਸੀ ਅੱਜ ਦੇਖੋ ਤੁਸੀਂ ਉੱਥੇ ਐਸੇ ਹਾਲਾਤ ਪੈਦਾ ਕਰਤੇ ਹੁਣ ਕੌਣ ਜਾਊ ਉੱਥੇ ਉਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿੰਨੀ ਡਿਵੈਲਪਮੈਂਟ ਜੰਮੂ ਕਸ਼ਮੀਰ ਦੇ ਉੱਤੇ ਹੋਣੀ ਸੀ ਅੱਜ ਉਹ ਰੁਕ ਗਈ ਤੇ ਜਿਹੜਾ ਉਹਨਾਂ ਨੇ ਕੰਮ ਇਹ ਕੀਤਾ ਉਹਦੀ ਸਜ਼ਾ ਮੈਂ ਕਹਿੰਦਾ ਬਿਲਕੁਲ ਚੁਣ-ਚੁਣ ਕੇ ਜਿਵੇਂ ਦੱਸਿਆ ਬਿਲਕੁਲ ਉਹਨਾਂ ਨੂੰ ਮਾਰਨਾ ਚਾਹੀਦਾ ਕਿਉਂਕਿ ਅੱਜ دہشت ਦਾ ਮਾਹੌਲ ਬਣਾਤਾ ਇਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ دہشت ਆ ਜਿਹੜੀ ਪਰ ਸਾਡਾ ਜਿਹੜਾ ਇਥੋਂ ਵੀ ਭਾਈਚਾਰਕ ਸਾਂਝ ਆ ਉਹ ਅਸੀਂ ਤੋੜਨ ਨਹੀਂ ਦਿੰਦੇ ਨਾ ਹੀ ਤੋੜੀਏ ਕਦੇ ਕਿ ਲੱਗਦਾ ਜਿਵੇਂ ਉਹਨਾਂ ਦੇ ਚਿੱਤਰ ਜਿਹੜੇ ਹੈਗੇ ਨੇ ਉਹਨਾਂ ਅੱਤਵਾਦੀਆਂ ਦੇ ਪੁਲਿਸ ਨੇ ਜਿਹੜੇ ਹੈਗੇ ਉਹ ਕੀਤੇ ਨੇ ਵਾਇਰਲ ਕੀਤੇ ਨੇ ਕੀ ਲੱਗਦਾ ਹੈਗਾ ਸਰਕਾਰਾਂ ਦੀ ਉਹ ਉਹਨਾਂ ਨੂੰ ਫੜ ਲੈਣਗੇ ਬਿਲਕੁਲ ਫੜਨਗੇ ਜੀ ਤੂਰਾ ਸੈਂਟਰ ਸਰਕਾਰ ਦਾ ਪੂਰਾ ਗ੍ਰਹਿ ਮਤਰਾਲੇ ਦਾ ਪੂਰਾ ਜੋਰ ਲਾਇਆ ਵਿਆ ਉਹ ਫੜਨੇ ਫੜਨੇ ਨੇ ਉਹ ਫੜ ਕੇ ਉਹਨਾਂ ਨੂੰ ਅੰਦਰ ਵੀ ਦੇਣਗੇ ਮਾਰਨਗੇ ਪਰ ਉਹ ਉਹ ਬਾਅਦ ਦੇ ਵਿੱਚ ਗੱਲ ਆ ਪਰ ਜਿਹੜੇ ਪ੍ਰੈਜ਼ੈਂਟ ਅੱਜ ਸਾਡੇ ਪਰਿਵਾਰ ਚਲੇ ਗਏ ਉਹਨਾਂ ਦੀ ਸਾਨੂੰ ਜਿਆਦਾ ਦੁੱਖ ਦੀ ਘਟਨਾ ਹੋਈ ਆ ਉਹ ਬਾਅਦ ਚ ਉਹਨਾਂ ਨੂੰ ਸਜ਼ਾ ਦਾ ਮਿਲ ਨਹੀਂ ਮਿਲਨੀ ਆ ਉਹ ਸਜ਼ਾ ਆ ਮੇਰਾ ਨਾਮ ਆ ਚਿੰਤ ਗੋਇਲ ਆ ਜੀ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਰੋਸ ਪ੍ਰੋਟੈਸਟ ਕੈਂਡਲ ਮਾਰਚ ਕੱਢਿਆ ਗਿਆ ਜਿਹੜਾ ਅੱਜ ਅਸੀਂ ਕੈਂਡਲ ਮਾਰਚ ਕਰ ਰਹੇ ਆ ਪਹਿਲਾਂ ਇਹ ਇੱਕ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਆ ਜਿਹੜੇ 26 마ਸੂਮ ਆ ਲਾਈਕ ਮਨੇ ਹੱਥੇ ਲੋਕ ਜਿਹੜੇ ਮਾਰੇ ਗਏ ਜੋ ਕਿ ਕਾਬ ਦਾ ਇੰਜੋਏ ਕਰਨਗੇ ਸੀ ਉਹ ਦੇ ਘੁੰਮਣ ਫਿਰਨਗੇ ਸੀ ਉਹਨਾਂ ਨੂੰ ਨਹੀਂ ਪਤਾ ਸੀ ਕਿ ਸਾਡੀਆਂ ਲਾਸ਼ਾਂ ਸਾਡੇ ਵਾਪਸ ਆਉਣਗੇ ਸੋ ਦੇਖੋ ਕਿਤੇ ਨਾ ਕਿਤੇ ਬਾਈ ਜੀ ਹੋਰਾਂ ਨੇ ਵੀ ਗਿਆ ਕਮੀ ਤਾਂ ਰਹੀ ਹੈ ਲੇਕਿਨ ਬਟ ਅੱਜ ਜਿਹੜਾ ਮੇਨ ਹੈ ਉਹ ਇੱਕ ਸ਼ਰਧਾਂਜਲੀ ਦੇਣ ਦਾ ਟਾਈਮ ਹੈ ਕਿਉਂਕਿ ਜਿਨ੍ਹਾਂ ਦਾ ਪਰਿਵਾਰ ਦਾ ਕੋਈ ਮੈਂਬਰ ਜਾਂਦਾ ਉਹ ਦੁੱਖ ਉਹ ਹੀ ਸਮਝ ਸਕਦੇ ਆ ਪਰ ਅਸੀਂ ਵੀ ਉਹਨਾਂ ਦੇ ਪਰਿਵਾਰਾਂ ਦੇ ਅਸੀਂ ਨਾਲ ਖੜੇ ਆ ਉਹਨਾਂ ਪਰਿਵਾਰਾਂ ਦੇ ਅਸੀਂ ਨਾਲ ਖੜੇ ਆ ਉਹਨਾਂ ਦੇ ਦੁੱਖ ਦੇ ਨਾਲ ਅਸੀਂ ਮੋਢਾ ਲਾ ਕੇ ਖੜੇ ਆ ਸੋ ਸਰਕਾਰਾਂ ਨੂੰ ਇਹ ਅਪੀਲ ਹੈ ਕਿ ਥੋੜਾ ਜਿਹਾ ਉੱਥੇ ਜਿਹੜੀ ਸਿਕਿਉਰਿਟੀ ਹੋਰ ਟਾਈਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਕੰਮ ਚੱਲਦਾ ਕਿਤੇ ਨਾ ਕਿਤੇ ਹੱਦਾਂ ਤੋਂ ਹੀ ਚੱਲਦਾ ਜਿੰਨਾ ਕੁ ਜੀਉਂ ਚ ਰੱਖਦੇ ਸਿਕਿਉਰਿਟੀ ਟਾਈਟ ਕਰਨ ਦੀ ਲੋੜ ਹੈ ਤੇ ਮੈਂ ਉਹਨਾਂ ਸਾਰੇ ਜਿਹੜੇ 26 ਪਰਿਵਾਰ ਦੇ ਮੈਂਬਰ ਜਿਹੜੇ ਉਹਨਾਂ ਦੇ ਵਿੱਚ ਨਹੀਂ ਰਹੇ ਉਹਨਾਂ ਨੂੰ ਮੈਂ ਦਿਲ ਤੋਂ ਸ਼ਰਧਾਂਜਲੀ ਭੇਟ ਕਰਦਾ ਵਾਹ ਸ਼ੁਕਰੀ ਸਰ ਆਜ ਜੋ ਜਿਹੜਾ ਹੈਗਾ ਕਲੱਬ ਚੋਂ ਅੰਗ ਤੇ ਵਿੱਚੋਂ ਜੰਮੂਗ ਸਮੀਰ ਦੇ ਵਿੱਚ ਨੇ ਹੱਥੇ ਲੋਕਾਂ ਦੇ ਜਿਹੜਾ ਵਾਰ ਕੀਤਾ ਗਿਆ ਸ਼ਰਧਾਂਜਲੀ ਦੇਣ ਵਾਸਤੇ ਕੈਂਡਲ ਮਾਰਚ ਕੱਢਾ ਜਾ ਰਿਹਾ ਉਹਦੇ ਵਿੱਚ ਸ਼ਾਮਲ ਹੋਇਓ ਕੀ ਕਹਿਣਾ ਚਾਹੁੰਦਾ ਬਹੁਤ ਮੰਦਭਾਗੀ ਤੇ ਮਾੜੀ ਗੱਲ ਹੋ ਜਾ ਰਹੀ ਪਹਿਲਗਾਮ ਦੇ ਵਿੱਚ 28 ਲੋਕਾਂ ਨੂੰ ਬੇਗੁਨਾਹਾਂ ਨੂੰ ਕਤਲ ਕੀਤਾ ਗਿਆ ਮੈਂ ਸਮਝਦਾ ਇਹ ਇਨਸਾਨੀਅਤ ਦਾ ਕਤਲ ਹੈ ਇਹ ਨੁਕਤਾ ਦਾ ਕਤਲ ਹੈ ਔਰ ਹਰ ਜ਼ਿੰਮੇਦਾਰ ਸ਼ਹਿਰੀ ਨੂੰ ਆਪਸੀ ਪਾਰਟੀ 바ਜੂ ਤੋਂ ਉੱਠ ਕੇ ਉੱਪਰ ਉੱਠ ਕੇ ਇਹਦੀ ਮਜ਼ਮਤ ਕਰਨੀ ਚਾਹੀਦੀ ਹੈ ਇਹਦੀ ਨਿਖੇਦੀ ਕਰਨੀ ਚਾਹੀਦੀ ਹੈ ਔਰ ਅਸੀਂ ਜਿੱਥੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਦਾ ਇਹਦਾ ਟੁਕਮਾ ਕੋਈ ਇਹਦਾ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਇਹ ਜਿਹੜੇ ਜਿਹਨਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਇਹਦੇ ਨਾਲ ਹੀ ਮੈਂ ਲੋਕਾਂ ਨੂੰ ਜਿਹੜੇ ਖਾਸ ਕਰਕੇ ਲੋਕੋ ਲੋਕ ਆ ਕਿ ਇਹਨਾਂ ਦੇ ਨਾਲ ਆਪਣਾ ਬੜਾ ਪਿਆਰ ਹੈ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਕੋਈ ਇਹੋ ਜੀ ਗੱਲ ਨਹੀਂ ਆਪਾਂ ਕਰਨੀ ਜਿਹਦੇ ਨਾਲ ਸ਼ਹਿਰ ਦਾ ਮਾਹੌਲ ਵਿਗੜੇ ਆਪਸ ਦੇ ਵਿੱਚ ਪਿਆਰ ਮੁਹੱਬਤ ਤੇ ਖੁਸ਼ਹਾਲ ਸ਼ਹਿਰ ਦੇ ਵਿੱਚ ਰਹਿਣਾ ਤਾਂ ਕਿ ਜਦੋਂ ਉਸ ਸ਼ਹਿਰ ਦੀ ਪੇ